ਪਿੰਡ ਕਪੂਰਗੜ੍ਹ ਵਿਖੇ ਚੋਬਦਾਰਾਂ ਦੇ ਨੇੜੇ ਗੁਰਦੁਆਰਾ ਸਾਹਿਬ, ਇਸੇ ਸੇਮ ਪਾਸੇ ਆਏ ਹੋਏ ਨੇ ਗੁਰੂ ਗੋਬਿੰਦ ਸਿੰਘ ਜੀ ਦੇ। ਜਿਵੇਂ ਆਪਾਂ ਸੁਣਦੇ ਹੁੰਦੇ ਸੀ ਵੀ ਸ਼ਸਤਰਾਂ ਨੂੰ, ਤੀਰਾਂ ਨੂੰ ਸੋਨਾ ਲੱਗਿਆ ਹੋਇਆ ਹੈ, ਉਹ ਸ਼ਸਤਰ ਪਏ ਨੇ, ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਤੇ ਸ਼ਸਤਰਾਂ ਦੇ ਇਹ ਤੀਰ ਪਏ ਨੇ, ਤੀਰਾਂ ਨੂੰ ਸੋਨਾ ਲੱਗਿਆ ਹੋਇਆ ਹੈ। ਤੇ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਕਰਦੇ ਦੀ ਦਰਸ਼ਨ ਕਰਕੇ ਆਪਣਾ ਜੀਵਨ ਨਿਹਾਲ ਕਰੋ ਜੀ। ਤੇ ਕਪੂਰਗੜ੍ਹ ਨੇੜੇ ਪਿੰਡ ਚੋਬਦਾਰਾਂ ਬੁੱਗਾ ਪਾਲੀਆ ਦੇ ਕੋਲ ਹੈ ਤੇ ਵਧੀਆ ਤਿਆਰੀ ਚੱਲ ਰਹੀ ਹੈ। ਇਹਨਾਂ ਵਿੱਚ ਸ਼ਸਤਰ ਟਿਕਾਏ ਜਾਣਗੇ ਤੇ ਗੁਰੂ ਦੇ ਬਹੁਤ ਵਧੀਆ ਸਥਾਨ ਹੈ। ਤੇ ਮਹਾਰਾਜ ਦੇ ਦਸਮ ਗ੍ਰੰਥ ਵੀ ਇੱਥੇ ਹੱਥ ਲਿਖਤ ਪਏ ਹਨ, ਉਹ ਵੀ ਇਸ ਸਥਾਨ 'ਤੇ ਜੋ ਬਣ ਰਿਹਾ ਪ੍ਰਕਾਸ਼ ਕੀਤੇ ਜਾਣਗੇ। ਤੇ ਬਹੁਤ ਵਧੀਆ ਸੇਵਾ ਕਰ ਰਹੇ ਨੇ ਪ੍ਰਬੰਧਕ ਜਨ, ਜੋਤਾਂ ਚੱਲ ਰਹੀਆਂ ਹਨ। ਵਾਹਿਗੁਰੂ ਸਭ ਦੀਆਂ ਮਨੋਕਾਮਨਾ ਪੂਰਨ ਕਰੇ। ਦਾਸ ਵਾਤਾਵਰਨ ਪ੍ਰੇਮੀ ਹਰਦੀਪ ਸਿੰਘ Nasrali ਦੀ ਆਪ ਜੀ ਨੂੰ ਬੇਨਤੀ ਹੈ ਕਿ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ, ਕਿਉਂਕਿ ਇਹ ਸਥਾਨ ਆਪਣੇ ਇਲਾਕੇ ਵਿੱਚ ਹੈ, ਬਹੁਤ ਉੱਚੀ ਥੇਹ 'ਤੇ ਬਣਿਆ ਹੋਇਆ ਹੈ। ਜਿਵੇਂ ਅੱਗੇ ਕਿਲ੍ਹੇ ਹੁੰਦੇ ਸੀ, ਇਹ ਸਥਾਨ ਦੇ ਦਰਸ਼ਨ ਕਰਕੇ ਜਦੋਂ ਵੀ ਤੁਸੀਂ ਚੋਬਦਾਰਾਂ ਵੱਲ ਨੂੰ ਆਵੋ, ਬੁੱਗੇ ਪਾਲੀਏ ਜੋੜੇ ਪੁਲਾਂ ਵੱਲ ਨੂੰ ਆਵੋ, ਇਸ ਸਥਾਨ 'ਤੇ ਦਰਸ਼ਨ ਕਰਕੇ ਆਪਣਾ ਜੀਵਨ ਨਿਹਾਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।